ਦੀਪਕ ਜੀ ਇਹ ਜਿਹੜੀ ਟ੍ਰੈਫਿਕ ਮਾਪਸ਼ਾ ਨੂੰ ਤੇ ਲਗਾਤਾਰ ਤੁਹਾਡੇ ਵੱਲੋਂ ਜੋ ਹੈ ਲਗਾਤਾਰ ਜੋ ਇਹ ਪੁਲਿਸ ਚਲਾਈ ਜਾਂਦੀਆਂ ਲੋਕਾਂ ਨੂੰ ਚਾਲੂ ਕਰਨਾ ਟਾਈਮ ਜ਼ਰੂਰੀ ਹੈ ਅੱਜ ਫੇਰ ਜੋ ਹੈ ਹੈਲਮਟ ਬੰਨਦੇ ਵੱਡੇ ਜਾ ਰਹੇ ਜੀ ਅੱਜ ਸਰ ਮੈਂ ਸਭ ਤੋਂ ਪਹਿਲੇ ਤਾਂ ਬਹੁਤ ਹੀ ਸ਼ਿਕਾਇਤ ਕਰਦਾ ਪੀਡੀਆਈ ਕੰਪਨੀ ਜੋ ਸੁਰੱਖਿਅਤ ਰਹੀ ਹੈ ਨਾਲ ਹੀ ਉਹਨਾਂ ਦੇ ਬ੍ਰੇਕ ਨਾਲ ਹੀ ਸਾਡੀ ਇਹਨਾਂ ਦੀ ਤੁਹਾਨੂੰ ਦਾ ਜੋ ਇਹਨਾਂ ਨੇ ਜੋ ਪੁਰਾਣਾ ਚੱਕਿਆ ਹੈ ਇਹਨਾਂ ਨੇ ਦੇਖਦੇ ਕਿ ਹੈਲਮਟ ਬਹੁਤ ਨਸਸਤੀਆ ਪਰਮਾਤਮਾ ਨਾਲ ਕਰੇ ਕੋਈ ਵੀ ਐਕਸੀਡੈਂਟ ਹੋਣਾ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ ਹੈ ਇਸ ਕਰਕੇ ਇਹਨਾਂ ਦੇ ਵੱਲੋਂ ਦੋ ਫਰਾਲਾ ਚੱਤਿਆ ਗਿਆ ਸਾਡੇ ਨਾਲ ਲੱਗ ਰਿਹਾ ਕਿ ਆਪਣਾ ਕੋਈ ਸੇਫਟੀ ਟ੍ਰੈਫਿਕ ਦੀ ਜਿਹੜੀ ਆ ਅਭਿਆਨ ਜਿਹੜਾ ਆ ਹਰ ਸਾਲ ਇੱਕ ਮਨਾਇਆ ਜਾਂਦਾ ਹੈ ਜਿਹੜਾ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੇ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਇੱਕ ਬੇਨਤੀ ਕਰਦੇ ਹਾਂ ਕਿ ਸਾਡੇ ਤੇ ਰਾਜਪੁਰਾ ਨਿਵਾਸੀ ਆਏ ਨੇ ਉਹ ਆਪਣੀ ਸੇਵਾ ਆਪ ਰੱਖ ਰਹੇ ਨੇ ਨਾਲ ਹੀ ਜਿਹੜੀ ਆ ਲੋਕਾਂ ਨੂੰ ਵੀ ਪਰ ਦੀਪਕ ਜਿਸ ਤਰ੍ਹਾਂ ਤੁਸੀਂ کافی ਲੰਬੇ ਸਮੇਂ ਤੋਂ ਟ੍ਰੈਫਿਕ ਪਾਰਸਲ ਦੀ ਪੁਲ ਦਾ ਨਿਭਾ ਰਹੇ ਹੋ ਤੇ ਨਾਲ ਨਾਲ ਸਾਂਝ ਕੇਂਦਰ ਨਾਲ ਵੀ ਜੁੜ ਰਹੇ ਹੋ ਤਾਂ ਇਸ ਨੂੰ ਕਿੰਦਾ ਦੇਖਦੇ ਹੋ ਉਹ ਕਿੰਦਾ ਦਾ ਮਹਿਸੂਸ ਕਰਦੇ ਹੋ ਲੋਕਾਂ ਦੀ ਸੇਵਾ ਕਰਕੇ ਸਰ ਇਹ ਦੇਖੋ ਤਾਂ ਬਹੁਤ ਹੀ ਇੱਕ ਪਰਮਾਤਮਾ ਦੀ ਨਿਸ਼ਾਨੀ ਹੈ ਸਾਡੇ ਇੱਥੇ ਮੰਨਿਓ ਸਰ ਸਾਹਿਬ ਗੁਪਿੰਦਰ ਸਿੰਘ ਜੀ ਨੇ ਸਾਡੇ ਨਾਲ ਹੀ ਸਾਰੇ ਸੰਸਥਾ ਦੇ ਅੰਦਰ ਦੇ ਮੈਂ ਮੇਰੇ ਸਹਿਯੋਗ ਨਾਲ ਸੇਵਾ ਕਰਦੇ ਆਪਣੀ ਤਰਫ ਤੋਂ ਜੋ ਵੀ ਹੈ ਸਖਤ ਕਿ ਲੋਕ ਸੇਵਾ ਤੇ ਕੀ ਕਹਿਣਾ ਚਾਹੁੰਦੇ ਉਹ ਜਿਲ੍ਹਾ ਪਟਿਆਲਾ ਦੇ ਲੋਕਾਂ ਨੂੰ ਤੇ ਖਾਸ ਕਰਕੇ ਬੱਚਿਆਂ ਨੂੰ ਜਿਹੜੇ ਕਿ ਵਿਦਾਊਟ ਹੈਲਮਟ ਜੋ ਹੈ ਡਰਾਈਵਰ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਆ ਆਪਾਂ ਜਿਹੜਾ ਬਹੁਤ ਹੀ ਸੇਫਟੀ ਰੱਖਣੀ ਹੈ ਕਾਰ ਚਲਾਉਂਦੇ ਜੇ ਸੀਟ ਬੈਲਟ ਦਾ ਪ੍ਰਯੋਗ ਕਰਨਾ ਤੇ ਉਮਿਲਰ ਤੇ ਵੀ ਆਪਾਂ ਹੈਲਮਟ ਦਾ ਉਹਨਾਂ ਮਾਪਿਆਂ ਨੂੰ ਕੀ ਕਹੂੰਗਾ ਜਿਹੜੇ ਆਪਣੇ ਛੋਟੇ ਬੱਚੇ ਤੋਂ 18 ਸਾਲ ਤੋਂ ਵੱਡ ਉਮਰ ਦੇ ਬੱਚਿਆਂ ਨੂੰ ਜਿਹੜਾ ਹੈਗਾ ਬਾਈਕਲ ਦੇ ਦਿੰਦੇ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ 18 ਸਾਲ ਤੋਂ ਵੱਡੇ ਕੋਈ ਵੀ ਬੱਚੇ ਆ ਉਹਨਾਂ ਵਾਸਤੇ 16 ਤੋਂ 17 ਸਾਲ ਤੋਂ ਵਿੱਚ ਲੈਸ ਉਮਰ ਦਾ ਜਿਹੜੀ ਇਲੈਕਟ੍ਰਿਕ ਬਾਈਕਲ ਹੁੰਦਾ ਉਹਦਾ ਯੂਜ਼ ਕੀਤਾ ਜਾਵੇ ਸਰ ਕੀ ਨਾਮ ਹੈ ਜੀ ਜਨਾਬ ਪੀਐਸਪਿੰਦਰ ਸਿੰਘ ਚਾਰ ਸਾਲ ਤੋਂ ਤੇ ਸਰ ਅੱਜ ਤੋਂ ਇਹ ਆਪਣਾ ਹੈਲਮਟ ਮੰਡੇ ਜਾ ਰਿਹਾ ਤੁਹਾਡੇ ਸਹਿਯੋਗ ਦੇ ਨਾਲ ਤਾਂ ਕੀ ਕਹਿਣਾ ਸਰ ਇਸ ਦਾ ਟ੍ਰੈਕ ਰਾਈਡਰ ਨੂੰ ਇਨਸਾਨ ਕਦਰ ਰਿਹਾ ਨੇ ਅੱਜ ਜਿਲ੍ਹਾ ਟ੍ਰੈਕ ਦਾ ਇਹ ਮਹੀਨਾ ਮੁੜ ਲਾਇਆ ਜਾ ਰਿਹਾ ਕਿ 14 ਜਨਵਰੀ ਤੋਂ ਜਾ ਰਿਹਾ ਹੈ ਤੇ ਲੋਕਾਂ ਨੂੰ ਜਾਗ ਦਿੱਤਾ ਜਾ ਰਿਹਾ ਹੈ ਕਿ ਹੈਲਮਟ ਪੋਣਾ ਜ਼ਰੂਰੀ ਹੈ ਨੇ ਹੈਲਮਟ ਬੰਨਣਾ 500 ਹੈਲਮਟ ਬੰਨਿਆ ਜਾ ਰਿਹਾ ਸਰ ਲੱਗਦਾ ਕਿ ਇਹ ਜਿੰਨਾ ਦੀ ਮਹਿੰਮ ਲਗਾਤਾਰ ਚੱਲਿਆ ਕਰਲੀ ਚੁਣਾਈ ਗਈ ਸੀ ਲੋਕਾਂ ਤੋਂ ਜਾਗਰੂਕਤਾ ਆਏਗੀ ਹੈਲਮਟ ਪਾਉਣ ਬਾਰੇ ਅੱਜ ਆਪਾਂ ਸਮੇਂ ਸਮੇਂ ਸਰ ਪਬਲਿਕ ਨੂੰ ਜਾਗਰੂਕ ਕਰਦੇ ਰਵਾਂਗੇ ਤਾਂ ਤੇ ਸੰਬਿਧਿਤ ਹੈ ਕਿ ਰੂਟ ਚੱਲਦੇ ਹੋਏ ਤੇ ਹੈਲਮਟ ਰੂਟੀਨ ਵਿੱਚ ਪਾ ਕੇ ਸਭ ਕਰਾਂਗੇ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦੋ ਪਹੀਆ ਵਾਹਨ ਚਾਲਕ ਹੈ ਉਹਨਾਂ ਨੂੰ ਖਾਸ ਕਰਕੇ ਔਰ ਬੱਚਿਆਂ ਨੂੰ ਖਾਸ ਕਰਨਾ ਤੇਰੇ ਬੱਚੇ ਹੈ ਆਪਾਂ ਨੂੰ ਇਹ ਬਹੁਤ ਜ਼ਰੂਰਤਾ ਹੈ ਕਿ ਲਾਇਸੈਂਸ ਬਣਾ ਕੇ ਤਾਂ ਕਿ ਉਹ ਵੀ ਕਲਚਰ ਹੋਣ ਜਿਹੜੇ ਬਿਨੋ ਲਾਇਸੈਂਸ ਵਹੀਕਲ ਚਲਾਉਂਦੇ ਆ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਇਹ ਕਹਿੰਦੇ ਆ ਕਿ ਬਾਪਾ ਤੁਹਾਡੇ ਬੱਚੇ ਨੂੰ ਵਹੀਕਲ ਨਾ ਦੇ। ਤੋਂ ਜਿਹੜੇ ਬੰਦੇ ਲੋਕ ਆ ਉਹਨਾਂ ਨੂੰ ਹੈਲਮਟ ਪਾ ਕੇ ਹੀ ਸਫਰ ਕਰਨਾ ਚਾਹੀਦਾ ਹੈ। ਸਾਜੋ ਆਪਣੇ ਘਰਾਂ ਵਿੱਚ ਸ਼ਿਫਟਾ ਦੁਪੱਤਰੀ ਅੱਜ ਜੋ ਇਹ ਹੈਲਮਮਟ ਬੰਦੇ ਜਾ ਰਹੇ ਆ ਇਸ ਬਾਰੇ ਜਾਣਕਾਰੀ ਦਿਓ ਕਿਸੇ ਟ੍ਰੈਫਿਕ ਦੇ ਇੰਚਾਰਜ ਹੋ ਰਾਜਦਾਨ ਮਾਨਯੋਗ ਐਸਪੀ ਸਾਹਿਬ ਸ਼੍ਰੀ ਵਰਮ ਸ਼ਰਮਾ ਆਈਪੀਐਸ ਜੀ ਦੇ ਹਦੇਸ ਮੁਤਾਬਕ ਐਸਪੀ ਡ੍ਰੈਮ ਸਰਦਾਰ ਹਰਿੰਦਰ ਸਿੰਘ ਜੀ ਮਾਨ ਡੀਐਸਪੀ ਡ੍ਰੈਮ ਸਰਦਾਰ ਸਿੰਘ ਜਹਲ ਜੀ ਦੀ ਅਗਵਾਈ ਹੇਠ ਸਾਡੀ ਟ੍ਰੈਪ ਪੁਲਿਸ ਰਾਜਪੁਰਾ ਅਤੇ ਸਾਂਝ ਕੇਂਦਰ ਰਾਜਪੁਰਾ ਤੇ ਪੀਟੀਆਈ ਕੰਪਨੀ ਵੱਲੋਂ ਦੇ ਸੇ ਨੂੰ ਦੇ ਨਾਲ ਅਸੀਂ ਜਿਹੜੇ ਰਾਜਪੁਰਾ ਵਿਖੇ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਅਸੀਂ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਇਸ ਨੂੰ ਮਨਾਉਂਦੇ ਹੋਏ ਅਸੀਂ ਅੱਜ ਜਿਹੜਾ ਪੁਹਾਰਾ ਚੌਕ ਵਿਖੇ ਡੀਟੀਆਈ ਕੰਪਨੀ ਦੇ ਸਹਿਯੋਗ ਨਾਲ ਅਸੀਂ ਆਮ ਪਬਲਿਕ ਨੂੰ ਜਿਹੜੇ ਬਹੁਤ ਹੈਲਮਟ ਨੂੰ ਜਾਗਰੂਕ ਕਰਾ ਰਹੇ ਹਾਂ ਜਿਸ ਤੱਕ ਆਮ ਲੋਕਾਂ ਨੂੰ ਅਸੀਂ ਇਹ ਵੀ ਕਰ ਰਹੇ ਹਾਂ ਕਿ ਸੜਕ ਤੇ ਚੱਲਦੇ ਸਮੇਂ ਹੈਲਮਟ ਦੀ ਵਰਤੋਂ ਕਰੋ ਤਾਂ ਜੋ ਤੁਸੀਂ ਜਦੋਂ ਘਰ ਤੋਂ ਨਿਕਲੋ ਤਾਂ ਸੁਰੱਖਿਤ ਘਰ ਸੁਰੱਖਿਤ ਪਹੁੰਚੋ ਤੇ ਇਹ ਆਮ ਲੋਕ ਜਿਹੜੇ ਕੀ ਕਰਦੇ ਆ ਕਿ ਇਹ ਹੈਲਮਟ ਪਾ ਲੈਂਦੇ ਆ ਘਰ ਰੱਖਦੇ ਨੇ ਜਾਂਦੇ ਆ ਤੁਹਾਡੇ ਅਸੀਂ ਅਸੀਂ ਅਪੀਅਰ ਕਰਦੇ ਆ ਕਿ ਉਹ ਹੈਲਥ ਕੇਅਰ ਲੈ ਕੇ ਜਾਣੇ ਆ ਪਰ ਉਹਦੀ ਪਰਤੋਂ ਕਰਨੀ ਹੈ ਇਹ ਜਿਹੜੀ ਆਪਾਂ ਕਰ ਰਹੇ ਆ ਤੇ ਇਸ ਨੂੰ ਦੇਖਦੇ ਹੋਏ ਅਸੀਂ ਜਿਹੜੇ ਲਗਾਤਾਰ ਮਹਿਮ ਰਿਫਲੈਕਟਰ ਕਿਲ ਮੁਕਤਲ ਆ ਰਹੇ ਆ ਤੇ ਹੈਲਪ ਵੀ ਮੁਕਤ ਦੇ ਰਹੇ ਆ ਆਮ ਯੂਨਿਟਾਂ ਤੇ ਜਾ ਕੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਜਾਗਰੂਕੀ ਕਰਦੇ ਆ ਜਿਸ ਵਿੱਚ ਲੋਕ ਸੁਰੱਖਿਅਤ ਹੋ ਰਿਹਾ ਹੈ ਤੇ ਲੱਗਦਾ ਜੀ ਇਹ ਵਾਲੀ ਮਹਿੰਸ ਦੇ ਨਾਲ ਲੋਕਾਂ ਵਿੱਚ ਜਾਗਰੂਕਤਾ ਆਏਗੀ ਤੇ ਹੈਲਥ ਮਤਵ ਹਾਂ ਜੀ ਇਹ ਨਾਲ ਦਿੰਦਾ ਜੀ ਸਿੱਪੂ ਆਪਾਂ ਇਹਨਾਂ ਬਦਨਾ ਕਿ ਜਿਹੜਾ ਬੰਦਾ ਨਹੀਂ ਬੈਠ ਸਕਦਾ ਕੋ ਫਰੀਦ ਦਾ ਇੱਕ ਮਿਲ ਰਿਹਾ ਉਹਨਾਂ ਨੂੰ ਉਸ ਨੂੰ ਦੇਖਦੇ ਅਗਲਾ ਹਾਂ ਜੀ ਉਹ ਘਰੋਂ ਨਿਕਲੇ ਅਗਲਾ ਕਹਿੰਦੇ ਵੀ ਰੂਟ ਤੇ ਜਾਵਾਂਗੇ ਕੋਈ ਹਾਦਸਾ ਨਾ ਹੋ ਜੇ ਉਹਨਾਂ ਦਾ ਚੰਨ ਇੱਕਲਾ ਹੈਲਮਟ ਦੀ ਵਰਤੋਂ ਕਰੀ ਗਾ ਜੀ